ਹਾਂ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਾਈ ਸਾਡੇ ਪਿੰਡ ਅਮਲਾ ਸਿੰਘ ਵਾਲੇ ਤਕਰੀਬਨ ਘੰਟਾ ਹੋ ਗਿਆ ਮੀਂਹ ਪੈਂਦੇ ਨੂੰ, ਪੂਰਾ ਵਧੀਆ ਫਸਟ ਕਲਾਸ ਮੀਂਹ ਆ ਬਾਈ, ਠੀਕ ਆ। ਤੇ ਆਹ ਦੇਖੋ, ਚਾਰ ਸਵੇਰੇ ਪੂਰਾ ਫੁੱਲ ਮੀਂਹ ਆ ਬਾਈ। ਅੱਜ ਐ ਮੰਨ ਲਾ ਵੀ ਕਾਫੀ ਟਾਈਮ ਬਾਅਦ ਮੀਂਹ ਪਿਆਗਾ।
ਅੱਧਾ ਘੰਟਾ ਹੋ ਗਿਆ ਗੜੇ ਪੈਂਦਿਆਂ ਨੂੰ।
ਅੱਛਾ, ਬਾਬਾ ਜੀ ਨੂੰ ਮੈਂ ਗੱਲ ਕਰਾਉਂਦਾ, ਸਾਡੇ ਕੋਲੇ ਇੱਥੇ ਜਿਹੜੇ ਆ ਅਸੀਂ ਆ ਇੱਥੇ ਆਗੇ ਆਪਣੇ ਫਾਰਮ ਦੇ ਵਿੱਚ ਗਾਈਆਂ ਵਾਲੇ 'ਚ, ਉਸ ਨੇ ਆਪਾਂ ਕਰਦੇ ਹਾਂ ਗੱਲਬਾਤ। ਬਾਈ ਤੁਹਾਡੇ ਤੇ ਕਿੱਥੇ ਕਿੱਥੇ ਮੀਂਹ ਪੈਂਦਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਡੇ ਇੱਥੇ ਐ ਮੰਨ ਲਓ ਵੀ ਪੂਰਾ ਵਧੀਆ ਮੌਸਮ ਠੰਡਾ ਹੋ ਗਿਆ ਹੁਣ। ਜਿਹੜੇ ਬੰਦੇ ਪੈਗ ਸੈਗ ਲਾਉਂਦੇ ਨੇ, ਜਿਹੜੇ ਜ਼ਿਆਦਾ ਗਰਮੀ ਮੰਨਦੇ ਨੇ, ਉਹਨਾਂ ਵਾਸਤੇ ਪਰਮਾਤਮਾ ਵਰਦਾਨ ਲੈ ਕੇ ਆਇਆ ਮੀਂਹ ਦਾ ਬਈ। ਆ ਚੌਲਾਂ ਵਾਸਤੇ ਤਾਂ ਖਾਸ ਕਰਕੇ ਬਈ, ਹਨਾ, ਐ ਮਾਰਦੇ ਲਾਟਾਂ ਚੌਲਾਂ ਵੀ। ਹੁਣ ਮ- ਇਹ ਆ ਜਿਹੜਾ ਪਾਣੀ ਪੈਣਾ ਮੀਂਹ ਦਾ, ਚੌਲਾਂ 'ਚ ਰੇਹ ਵਾਂਗੂ ਲੱਗੂ। ਗੜੇ ਵੀ ਆ ਗਏ ਬਈ, ਆ ਦੇਖੋ, ਆ ਦੀਂਦੇ ਨਾ ਡਿੱਗਦੇ ਆ, ਦੇਖੋ। ਆ ਕਰਾਉਣਾ ਬਾਈ ਨਾਲ ਗੱਲ ਆਪਾਂ ਵੀ ਕਿੰਨਾ ਟਾਈਮ ਮੀਂਹ ਪੈਂਦੇ ਨੂੰ ਹੋ ਗਿਆ, ਕਿੰਨੇ ਕੁ ਗੜੇ ਆ ਗਏ ਇੱਥੇ। ਤੇ ਮੀਂਹ ਵੀ ਮਤਲਬ ਪੂਰੀ ਚਾਲੀ ਦੀ ਸਪੀਡ ਤੇ ਰਫ਼ਤਾਰ ਨਾਲ ਚੱਲਦਾ। ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਵੇਂ ਹੋ, ਠੀਕ ਹੋ?
ਹਾਂ।
ਆ ਮੀਂਹ ਪੈਂਦੇ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਅੱਧਾ ਘੰਟਾ ਹੋ ਗਿਆ।
ਅੱਛਾ, ਗੜੇ?
ਗੜੇ ਨੂੰ ਪਏ ਪੰਜ ਸੱਤ ਮਿੰਟ ਹੋ ਗਏ ਗੜੇ ਪੈਂਦਿਆਂ ਨੂੰ।
ਸੁੱਕੇ ਹੀ ਪੈਂਦੇ ਆ ਗੜੇ ਵੀ, ਹਨਾ?
ਹਾਂ, ਮੋਟੇ ਮੋਟੇ।
ਸਹੀ ਗੱਲ ਆ। ਹੁਣ ਬਾਈ ਐ ਮੰਨ ਲਓ ਵੀ ਅਹ, ਘਰੇ ਫਰਿੱਜ ਲਾਉਣ ਦੀ ਲੋੜ ਵੀ ਨਹੀਂ, ਅਸੀਂ ਤਾਂ ਇਕੱਠੇ ਕਰ ਲਏ ਬਰਫ ਇਹਦੀ ਅੱਜ ਪਾਣੀ ਪੀਣਾ ਸ਼ਾਮ ਨੂੰ, ਹਨਾ, ਵਧੀਆ ਹੁੰਦੇ ਆ ਸਿਹਤ ਵਾਸਤੇ।
ਹੂੰ। ਇਹ ਤਾਂ ਬਾਹਲੇ ਵਧੀਆ ਹੁੰਦੇ ਨੇ।
ਤੇ ਮੀਂਹ ਦੇ ਪਾਣੀ ਦਾ ਇੱਕ ਹੋਰ ਫਾਇਦਾ ਕਹਿੰਦੇ, ਜਿਹੜਾ ਆਪਾਂ ਬੈਂਟਰਾ ਇਨਵਰਟਰ ਵਾਲਾ ਬੈਂਟਰਾ ਹੁੰਦਾ, ਉਹਦੇ ਵਿੱਚ ਪਾਣੀ ਪਾਇਆ ਜਾਵੇ। ਇੱਕ ਤਾਂ ਬਾਲ ਕੇ ਪਾਉਂਦੇ ਹੁੰਦੇ ਨੇ, ਇੱਕ ਹੁੰਦਾ ਗਾ ਫਿਲਟਰ ਵਾਲਾ। ਜਿਹੜਾ ਮੀਂਹ ਦਾ ਪਾਣੀ ਹੁੰਦਾ ਬਹੁਤ ਵਧੀਆ ਲਾਹੇਵੰਦ ਆ ਪਾਣੀ, ਹਨਾ ਇਹ। ਤੇ ਚੌਲਾਂ ਵਾਸਤੇ ਵੀ ਪੂਰਾ ਵਧੀਆ ਅੱਜ ਦੇ ਟਾਈਮ ਦੇ ਵਿੱਚ ਐ ਮੰਨ ਲਓ ਵੀ।
ਗੋਹ ਚ ਪਾਣੀ ਪੈਂਦਾ।
ਹੈ?
ਗੋਹ ਚ।
ਗੋਬ ਚ?
ਹਾਂ।
ਗੋਬ ਕਾਸ ਨੂੰ ਕਹਿੰਦੇ ਹੋ?
ਕੁੰਬਲ ਨਹੀਂ ਹੁੰਦੀ ਤਾਂ ਵੱਧਦੀ ਹੈ, ਉਹਦੇ 'ਚ ਪਾਣੀ ਪੈਂਦਾ ਹੁਣ।
ਹਾਂ। ਅੱਛਾ ਅੱਛਾ।
ਬਿਮਾਰੀ ਚੱਕੀ ਜਾਊ।
ਵਾਹ ਜੀ ਵਾਹ, ਸਹੀ ਗੱਲ ਆ।
ਹਾਂ।
ਲੈ ਬਾਈ ਕਰ ਲਿਓ ਤੁਸੀਂ ਇਕੱਠਾ ਬਾਲਟੀਆਂ 'ਚ, ਬੱਠਲਾਂ 'ਚ, ਜਿੰਨਾ ਵੀ ਮਰਜ਼ੀ ਹੈ ਨਾ, ਕਿਉਂਕਿ ਬੈਂਟਰਿਆਂ 'ਚ ਕੰਮ ਆਊ ਇਹ। ਅਸੀਂ ਵੀ ਕਰਦੇ ਹਾਂ ਕੋਸ਼ਿਸ਼। ਤੇ ਜਰੂਰ ਦੱਸਿਓ ਨਾ ਕਿੰਨਾ ਕੁ ਮੀਂਹ ਪੈਂਦਾ ਤੁਹਾਡੇ ਉੱਥੇ, ਕਿਹੜੇ ਪਿੰਡ ਪੈਂਦਾ। ਸਾਡਾ ਤਾਂ ਐਂ ਮੰਨ ਲਓ ਵੀ ਚਾਲੀ ਦੀ ਸਪੀਡ ਨਾਲ ਪੈ ਰਿਹਾ। ਦੇਖੋ, ਅਸੀਂ ਫਾਰਮ ਦੇ ਵਿੱਚ ਆ ਬਾਈ, ਗਾਈਆਂ ਲਿਆਉਣੀਆਂ ਵੀ ਸਟਾਰਟ ਕਰਤੀਆਂ। ਤੇ ਜਿਹਦੇ ਕੋਲੇ ਬਾਈ ਗਾਈਆਂ ਨਸਲ ਦੀਆਂ ਹੈਗੀਆਂ, ਕੰਟੈਕਟ ਕਰਿਓ, ਖਰੀਦਣੀਆਂ ਨੇ। ਆ ਇੱਕ ਲਿਆਂਦੀ ਆ, ਇੱਕ ਉਹ ਤੁਹਾਡੀ ਬੱਸੀ ਆ, ਦੇਖੋ ਤਾਜੀ ਸੂਈ ਵੀ ਆ, ਵਧੀਆ ਨਸਲ ਦੀ ਗਾਈ ਆ। ਪੱਖੇ ਪੁੱਖੇ ਲਾ ਤੇ ਦੇਖੋ, ਜਚਾ ਦਾ ਕੰਮ ਉਹ ਲਾ ਤੇ ਆਪਾਂ ਬਾਈ ਦੁੱਧ ਵਾਲੀ ਮਸ਼ੀਨ ਧਾਰਾਂ ਵਾਲੀ। ਲੈ ਬਾਈ ਵੀਡੀਓ ਸ਼ੇਅਰ ਕਰ ਦਿਓ। ਲੈ ਬਾਬਾ ਜੀ ਧੰਨਵਾਦ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।